ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਕਸਟਮਾਈਜ਼ ਕਰਵਾਉਣਾ ਸੂਟ, ਹੈਵੀ ਤੋਂ ਹੈਵੀ ਵਰਕ ਦੇ ਵਿੱਚ, ਲਾਈਟ ਤੋਂ ਲਾਈਟ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਜਿਹੜਾ ਆਪਣਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਨਾਮ ਤੋਂ ਸਾਡੀ insta I D ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਉੱਥੋਂ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆਪਾਂ ਬ੍ਰਾਈਡਲ ਲਹਿੰਗਾ ਤੁਹਾਨੂੰ ਦਿਖਾਵਾਂਗੇ ਤੇ ਬ੍ਰਾਈਡਲ ਲਹਿੰਗਾ ਆਪਾਂ ਨੇ ਤਿਆਰ ਕਰਵਾਇਆ ਹੈਗਾ। ਤੇ ਇਹ ਤੁਸੀਂ ਆਪਣਾ ਜਿਹੜੇ ਜਿਹੜੇ ਫੈਬਰਿਕ ਦੇ ਵਿੱਚ, ਕਲਰ ਦੇ ਵਿੱਚ ਅਸੀਂ ਤਿਆਰ ਕਰਵਾਇਆ, ਜ਼ਰੂਰੀ ਨਹੀਂ ਵੀ ਤੁਸੀਂ ਉਸੇ ਦੇ ਵਿੱਚ ਹੀ ਤਿਆਰ ਕਰਵਾਉਣਾ, ਇਹਦੇ ਵਿੱਚ ਤੁਸੀਂ ਆਪਣਾ ਕੋਈ ਵਰਕ ਕੱਟ ਵੀ ਕਰਵਾ ਸਕਦੇ ਹੋ ਨਾ। ਆਪਾਂ ਸਾਰੀ ਡਿਟੇਲ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ ਤੇ ਵੀ ਕਿੱਦਾਂ ਆਪਾਂ ਇਹਦੇ ਉੱਤੇ ਫੈਬਰਿਕ ਲਗਾਇਆ, ਕਿੱਦਾਂ ਤੁਸੀਂ ਇਹਨੂੰ ਚੇਂਜ ਕਰ ਸਕਦੇ ਹੋ, ਕਿੱਦਾਂ ਦੀ ਵੀ ਹਨਾ ਤੁਸੀਂ ਆਪਣਾ ਦੁਪੱਟਾ ਵਗੈਰਾ ਚੇਂਜ ਕਰ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਦੇਖੋ, ਜਿਹੜਾ ਆਪਾਂ ਨੇ ਇਹ ਬ੍ਰਾਈਡਲ ਲਹਿੰਗਾ ਦੇਖੋ ਤਿਆਰ ਕਰਵਾਇਆ ਹੈਗਾ। ਹਾਂਜੀ, ਪਹਿਲਾਂ ਦੇਖੋ ਆਪਾਂ ਤੁਹਾਨੂੰ ਫੈਬਰਿਕ ਦੱਸਦੇ ਆਪਾਂ ਕਿਹੜੇ ਫੈਬਰਿਕ ਦੇ ਵਿੱਚ ਇਹ ਬ੍ਰਾਈਡਲ ਲਹਿੰਗਾ ਜਿਹੜਾ ਤਿਆਰ ਕਰਵਾਇਆ ਹੈਗਾ। ਫੈਬਰਿਕ ਆਪਾਂ ਨੇ ਪਿਓਰ ਖਾਦੀ ਦਾ ਰੱਖਿਆ ਦਾ, ਸਿਲਕ ਦੇਖੋ ਖਾਦੀ ਹੈ ਜਿਹੜੀ ਫੈਬਰਿਕ ਪਿਓਰ ਵਾਲੀ ਖਾਦੀ ਜਿਹੜੀ ਆਪਾਂ ਨੂੰ ਪੂਰਾ ਆਪਣਾ ਜਿਹੜਾ ਵਧੀਆ ਨਾ ਕੁਆਲਿਟੀ ਵਾਲਾ ਫੈਬਰਿਕ ਹੁੰਦਾ, ਉਹ ਵਾਲਾ ਫੈਬਰਿਕ ਆਪਾਂ ਨੇ ਡਾਈ ਕਰਵਾਇਆ। ਰੈੱਡ ਬਲੱਡ ਕਲਰ ਹੈਗਾ ਇਹਦਾ ਤੇ ਪਿਓਰ ਖਾਦੀ ਦੀ ਇਹਦੀ ਫੈਬਰਿਕ ਹੈਗੀ, ਸਾਰੇ ਲਹਿੰਗੇ ਦੀ, ਚੋਲੀ ਦੀ ਵੀ ਤੇ ਲਹਿੰਗੇ ਦੀ ਵੀ। ਜਿਹੜਾ ਦੁਪੱਟਾ ਹੈਗਾ ਆਪਾਂ ਨੇ ਇਹ ਪਿਓਰ ਔਰਗੈਂਜ਼ਾ ਦਾ ਰੱਖਿਆ ਹੈਗਾ। ਤੁਸੀਂ ਪਿਓਰ ਚਨੂਨ, ਕਮਲ ਚਨੂਨ ਵਗੈਰਾ ਉਹ ਵੀ ਰੱਖ ਸਕਦੇ ਹੋ ਜਿਹਨੂੰ ਪਸੰਦ ਹੈਗਾ। ਵੈਸੇ ਜਿੰਨੀ ਵਧੀਆ ਫਿਨਿਸ਼ਿੰਗ ਪਿਓਰ ਔਰਗੈਂਜ਼ਾ ਦੇ ਉੱਪਰ ਆਉਂਦੀ ਹੈਗੀ, ਉਨੀ ਚਨੂਨ ਦੇ ਉੱਪਰ ਨਹੀਂ ਆਉਂਦੀ ਹੈ, ਸਾਡਾ ਮੰਨਣਾ ਮੰਨਣਾ ਹੈਗਾ ਨਾ। ਬਾਕੀ ਹਰ ਇੱਕ ਦੀ ਅਲੱਗ-ਅਲੱਗ ਚੁਆਇਸ ਹੁੰਦੀ ਹੈ ਨਾ, ਜਿਹਨੂੰ ਜਿਵੇਂ ਪਸੰਦ ਹੁੰਦਾ ਅਗਲਾ ਆਪਣਾ ਉਵੇਂ ਤਿਆਰ ਕਰਵਾਉਂਦਾ ਹੈਗਾ। ਜਿਹੜਾ ਆਪਣਾ ਫੈਬਰਿਕ ਕਈ ਵਾਰੀ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਪਿਓਰ ਔਰਗੈਂਜ਼ਾ ਕਹੀ ਜਾਂਦੇ, ਜੇਕਰ ਜੇਕਰ ਤੁਹਾਨੂੰ ਕਮਲ ਚਨੂਨ ਪਸੰਦ ਆ ਤਾਂ ਤੁਸੀਂ ਕਮਲ ਚਨੂਨ ਹੀ ਕਰਵਾਇਓ ਹਨਾ, ਕਿਉਂਕਿ ਜਿਹਦੇ 'ਚ ਆਪਾਂ ਕੰਫਰਟ ਫੀਲ ਕਰਦੇ ਆਪਾਂ ਨੂੰ ਉਹੀ ਚੀਜ਼ ਵੀਅਰ ਕਰਨ ਦਾ ਸਵਾਦ ਆਉਂਦਾ ਗਾ, ਅਦਰਵਾਈਜ਼ ਨਹੀਂ ਆਉਂਦਾ ਗਾ। ਤੇ ਦੇਖੋ ਇਹ ਜਿਹੜਾ ਆਪਣਾ ਫੈਬਰਿਕ ਹੈ ਖਾਦੀ ਦਾ, ਰੈੱਡ ਬਲੱਡ ਕਲਰ ਹੈਗਾ। ਹਾਂਜੀ, ਦੇਖੋ ਪਹਿਲਾਂ ਆਪਾਂ ਤੁਹਾਨੂੰ ਚੋਲੀ ਦਾ ਵਰਕ ਦਿਖਾਉਣਾ। ਟੋਟਲ ਹੈਂਡ ਦੇ ਵਿੱਚ ਆਪਾਂ ਨੇ ਜਿਹੜਾ ਸਾਰਾ ਇਹ ਦੇਖੋ ਤਿਆਰ ਕਰਵਾਇਆ ਹੈਗਾ। ਇੱਧਰ ਦੇਖੋ ਇਹ ਚੋਲੀ ਦਾ ਵਰਕ ਆ ਗਿਆ ਸਾਰਾ ਤੇ ਇੱਧਰ ਬਾਜੂ ਦੇ ਉੱਪਰ ਸਾਰਾ ਦੇਖੋ ਇੱਦਾਂ। ਮਿੰਟ, ਮੈਂ ਤੁਹਾਨੂੰ ਦੁਪੱਟਾ ਵਗੈਰਾ ਵੀ ਸਾਰਾ, ਹਾਂ ਸੌਰੀ, ਇਹਦਾ ਬੈਕ ਸਾਈਡ ਵੀ ਦਿਖਾ ਦਿੰਦੀ ਹਾਂ, ਦੁਪੱਟਾ ਬਾਅਦ ਵਿੱਚ ਦਿਖਾਵਾਂਗੇ ਆਪਾਂ ਤੁਹਾਨੂੰ। ਦੇਖੋ ਇਹਦੇ ਬੈਕ ਸਾਈਡ ਵੀ ਆਪਾਂ ਨੂੰ ਦੇਖੋ ਸਾਰਾ ਵਰਕ ਆਊਗਾ ਇਹਦੇ ਚੋਲੀ ਦਾ। ਇਹ ਨਹੀਂ ਹੈਗਾ ਵੀ ਇਕੱਲਾ ਫਰੰਟ ਸਾਈਡ ਹੀ ਆਪਾਂ ਵਰਕ ਦੇ ਨਾਲ ਫਿਨਿਸ਼ ਕੀਤਾ ਹੈਗਾ, ਆਪਾਂ ਨੂੰ ਬੈਕ ਸਾਈਡ ਵੀ ਦੇਖੋ ਵਰਕ ਮਿਲੂਗਾ ਸਾਰਾ। ਤੇ ਇਹ ਆ ਗਿਆ ਆਪਣਾ ਫਰੰਟ ਸਾਈਡ ਸਾਰਾ ਤੇ ਇੱਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਆ ਗਿਆ। ਆਹ ਵਾਲਾ ਸਾਰੀ ਬਾਜੂ ਦੇਖੋ ਫਿਲ ਕੀਤੀ ਹੋਈ ਆ। ਪੂਰਾ ਆਪਾਂ ਨੇ ਹੈਵੀ ਜਿਹੜਾ ਇਹ ਲਹਿੰਗਾ ਹੈਗਾ ਇਹ ਤਿਆਰ ਕਰਵਾਇਆ ਹੈਗਾ। ਕੋਈ ਐਦਾਂ ਦੀ ਗੱਲ ਨਹੀਂ ਹੈਗੀ ਵੀ ਆਪਾਂ ਨੇ ਇਹਦੇ ਵਿੱਚ ਕੋਈ ਕੱਟ ਵੱਟ ਕੀਤੀ ਹੈਗੀ, ਜਿੰਨਾ ਆਪਾਂ ਤੋਂ ਹੋ ਸਕਿਆ ਆਪਾਂ ਵਰਕ ਓਨਾ ਐਡ ਕਰਵਾਇਆ ਹੈਗਾ। ਤੇ ਪੂਰਾ ਦੇਖੋ ਜਿਹੜਾ ਆਪਣਾ ਲਹਿੰਗਾ ਤਿਆਰ ਕਰਵਾਇਆ, ਇਹ ਫਲੇਅਰ ਤੁਹਾਨੂੰ ਕਿਤੋਂ ਨਹੀਂ ਮਿਲਣਾ ਇੰਨਾ। ਦੇਖੋ ਕਿੰਨੀਆਂ ਕਲੀਆਂ ਦੇ ਵਿੱਚ ਪਾਈਆਂ ਨੇ ਆਪਾਂ ਨੇ। ਦੇਖੋ ਪੂਰਾ ਐਵੇਂ ਘੁੰਮ ਕੇ ਦੇਖੋ ਇਹਦਾ, ਦੇਖੋ ਪੂਰੇ ਫਲੇਅਰ ਵਾਲਾ ਆਪਾਂ ਨੇ ਜਿਹੜਾ ਲਹਿੰਗਾ ਹੈਗਾ ਇਹ ਤਿਆਰ ਕਰਵਾਇਆ। ਦੇਖੋ ਕਿੰਨਾ, ਦੇਖੋ ਇਹ ਚੋਣਾਂ ਪੈਂਦੀਆਂ ਨੇ ਵਿੱਚ, ਕੋਈ ਐਦਾਂ ਨਹੀਂ ਹੈਗਾ ਵੀ ਸਟ੍ਰੇਟ ਜਿਹਾ ਲਹਿੰਗਾ ਤਿਆਰ ਕਰਵਾਇਆ ਹੈਗਾ। ਤੁਸੀਂ ਆਪਣੀ ਜਿਹੜਾ ਵਿਆਹ ਹੈਗਾ ਵਧੀਆ ਇੰਜੋਏ ਕਰੋ ਹਨਾ। ਜਦੋਂ ਆਪਾਂ ਵਿਆਹ ਲਈ ਇਹ ਚੀਜ਼ ਵਾਰ-ਵਾਰ ਨਹੀਂ ਬਣਦੀਆਂ ਹੈਗੀਆਂ, ਇੱਕ ਵਾਰ ਹੀ ਬਣਦੀਆਂ ਨੇਗੀਆਂ। ਤੇ ਬਾਕੀ ਜਿਵੇਂ ਆਪਾਂ ਨੂੰ ਕਸਟਮਰ ਕਹਿੰਦਾ, ਆਪਾਂ ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਉਦਾਂ ਹੀ ਤਿਆਰ ਕਰਕੇ ਦਿੰਦੇ ਹਾਂ। ਜਿਹੜੇ ਹਨਾ ਦੇਖੋ ਬੁਟੀਕ ਤੋਂ ਆਪਣਾ ਸੂਟ ਤਿਆਰ ਕਰਵਾਉਂਦੇ ਰਹਿੰਦੇ ਨੇ, ਉਹਨਾਂ ਨੂੰ ਸਾਰੀ ਡਿਟੇਲ ਦੱਸਣ ਦਾ ਵੀ ਪਤਾ ਹੁੰਦਾ। ਕਈ ਵਾਰੀ ਕੋਈ ਕਸਟਮਰ ਹੁੰਦਾ ਹਨਾ ਵੀ ਉਹ ਆਪਣਾ ਕੋਈ ਸੂਟ ਦਾ ਆਰਡਰ ਦਿੰਦਾ ਮੰਨ ਲਓ, ਜਾਂ ਜਿਵੇਂ ਲਹਿੰਗਾ ਤਾਂ ਬਹੁਤ ਵਧੀਆ ਹਨਾ ਵੱਡੀ ਚੀਜ਼ ਹੁੰਦੀ ਹੈਗੀ ਆਪਣੇ ਲਈ, ਕਿਉਂਕਿ ਆਪਣਾ ਕੋਈ ਸਸਤੀ ਚੀਜ਼ ਤਿਆਰ ਨਹੀਂ ਹੁੰਦੀ ਹੈਗੀ, ਇਹ ਪੂਰੇ ਫੁੱਲ ਪੈਸਿਆਂ ਦੇ ਵਿੱਚ ਆਪਣਾ ਲਹਿੰਗਾ ਜਿਹੜਾ ਤਿਆਰ ਹੁੰਦਾ ਹੈਗਾ। ਤੇ ਵੀ ਆਪਣੀ ਮਾੜੀ ਮਾੜੀ ਗੱਲ ਜਿਹੜੀ ਹਨਾ ਆਪਾਂ ਨੂੰ ਦੱਸਣੀ ਚਾਹੀਦੀ ਹੈਗੀ। ਹੁਣ ਆਪਾਂ ਨੂੰ ਕੀ ਪਤਾ ਵੀ ਕਿਸੇ ਦੇ ਮਨ ਵਿੱਚ ਕਿਵੇਂ, ਵੀ ਤੁਸੀਂ ਕਿਵੇਂ ਦਾ ਫੈਬਰਿਕ ਚਾਹੁੰਦੇ ਹੋ ਜਾਂ ਕਿਵੇਂ ਹਨਾ, ਮਤਲਬ ਸਾਰੀ ਆਪਦੀ ਚੰਗੀ ਤਰ੍ਹਾਂ ਤੁਸੀਂ ਸਾਨੂੰ ਡਿਟੇਲ ਦੱਸ ਕੇ ਵੀ ਸਾਨੂੰ ਇਹ ਵਾਲਾ ਫੈਬਰਿਕ, ਸਾਨੂੰ ਐਵੇਂ ਵਰਕ ਪਸੰਦ ਆ, ਪੂਰਾ ਫੁੱਲ ਫਲੇਅਰ ਚਾਹੀਦਾ ਹੈਗਾ, ਅਸੀਂ ਐਦਾਂ ਕੰਫਰਟ ਫੀਲ ਕਰਦੇ ਹਾਂ, ਸਾਰੀ ਆਪਣੀ ਡਿਟੇਲ ਸਾਨੂੰ ਚੰਗੀ ਤਰ੍ਹਾਂ ਦੱਸ ਕੇ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਦੇਖੋ ਪੂਰੇ ਫੁੱਲ ਫਲੇਅਰ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਦੇਖੋ ਸਾਰਾ ਲਹਿੰਗਾ। ਇਹ ਨਹੀਂ ਹੈਗਾ ਵੀ ਆਪਣਾ ਦੇਖੋ ਵੀ ਘੱਟ ਵਰਕ ਹੋਇਆ ਹੈਗਾ, ਵਿੱਚ ਸਾਰੇ ਬੂਟੀਆਂ ਨੇ ਤੇ ਬਾਰਡਰ ਆਪਾਂ ਤੁਹਾਨੂੰ ਦੇਖੋ ਦਿਖਾਉਣਾ ਚੰਗੀ ਤਰ੍ਹਾਂ। ਦੇਖੋ ਇੱਦਾਂ ਨੇੜੇ ਕੈਮਰਾ ਕਰਕੇ ਦਿਖਾ ਦਿੰਦੇ। ਦੇਖੋ ਸਾਰਾ ਇਹ ਵਾਲਾ ਦੇਖੋ ਬਾਰਡਰ ਆ ਗਿਆ ਸਾਰਾ, ਪੂਰੇ ਪੂਰੇ ਕਲੀਆਂ ਵਾਲਾ ਆਪਾਂ ਨੇ ਜਿਹੜਾ ਲਹਿੰਗਾ ਇਹ ਤਿਆਰ ਕਰਵਾਇਆ ਹੈਗਾ। ਇੱਧਰ ਆ ਗਿਆ ਦੇਖੋ ਆਪਣਾ ਚੋਲੀ ਦਾ ਵਰਕ, ਤੁਸੀਂ ਸ਼ਾਰਟ ਚੋਲੀ ਵੀ ਬਣਾ ਸਕਦੇ ਹੋਗੇ। ਦੇਖੋ ਬਾਕੀ ਕਈ ਕਈ ਹਨਾ ਕਿਸੇ ਨੂੰ ਪਸੰਦ ਹੁੰਦਾ, ਕਿਸੇ ਨੂੰ ਨਹੀਂ ਪਸੰਦ ਹੁੰਦਾ, ਇਹ ਆਪਾਂ ਥੋੜੀ ਲੌਂਗ ਬਣਾਈ ਹੈਗੀ, ਮਤਲਬ ਇੱਥੇ ਤੱਕ ਆਪਣੇ ਆ ਜਾਂਦੀ ਹੈਗੀ। ਜੇਕਰ ਤੁਸੀਂ ਸ਼ਾਰਟ ਚੋਲੀ ਦੇ ਵਿੱਚ ਬਣਾਉਣਾ ਚਾਹੋ ਤਾਂ ਉੱਦਾਂ ਵੀ ਬਣਵਾ ਸਕਦੇ ਹੋਗੇ, ਸ਼ਾਰਟ ਚੋਲੀ ਵੀ ਤੁਸੀਂ ਬਣਾ ਸਕਦੇ ਹੋਗੇ। ਤੇ ਬਾਕੀ ਨੈਕ ਵਗੈਰਾ ਤੁਸੀਂ ਆਪਣਾ ਡੀਪ ਰਖਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਵੀ ਅਸੀਂ ਇੰਨਾ ਕੀ ਰੱਖਣਾਗਾ। ਇਹਦਾ ਆਪਾਂ ਜਿਵੇਂ ਹਨਾ ਅਗਲੇ ਦੀ ਚੁਆਇਸ ਹੁੰਦੀ, ਜਿਸ ਤਰ੍ਹਾਂ ਆਪਾਂ ਉਹਨਾਂ ਨੂੰ ਨਾਪ ਸੈਂਡ ਕੀਤਾਗਾ, ਦੱਸਿਆਗਾ ਸਾਰਾ ਹਨਾ, ਆਪਾਂ ਉੱਦਾਂ ਹੀ ਤਿਆਰ ਕਰਵਾਇਆਗਾ। ਦੇਖੋ ਹੁਣ ਆਪਾਂ ਦੁਪੱਟਾ ਦਿਖਾਉਣਾ ਤੁਹਾਨੂੰ, ਪੂਰਾ ਫੁੱਲ ਹੈਵੀ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਆਪਾਂ ਉਹ ਤਿਆਰ ਕਰਵਾਇਆ। ਦੇਖੋ ਇਹਦਾ, ਦੇਖੋ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਇਹ ਤਿਆਰ ਕਰਵਾਇਆ ਹੈਗਾ, ਪੂਰਾ ਫੁੱਲ ਹੈਵੀ ਆਪਣਾ ਦੁਪੱਟਾ ਹੈਗਾ, ਸਾਰਾ ਜਾਲ ਪਾਇਆ ਹੋਇਆ ਦੁਪੱਟੇ ਦੇ ਵਿੱਚ, ਪੂਰਾ ਹੈਵੀ ਹੈ। ਤੇ ਆਪਾਂ ਨੂੰ ਫੋਰ ਸਾਈਡ ਦੇਖੋ ਬਾਰਡਰ ਮਿਲੂਗਾ ਇਹਦਾ, ਫੋਰ ਸਾਈਡ ਆਪਾਂ ਨੇ ਬਾਰਡਰ ਬਣਾਇਆ। ਦੇਖੋ ਇਹਦਾ ਆਹ ਵਾਲਾ ਫੋਰ ਸਾਈਡ ਆਪਣਾ ਬਾਰਡਰ ਆ ਗਿਆ ਸਾਰਾ, ਦੇਖੋ ਫੋਰ ਸਾਈਡ ਆਊਗਾ। ਤੇ ਬਾਕੀ ਸਾਰੇ ਦੁਪੱਟੇ ਦੇ ਵਿੱਚ ਜਾਲ ਆ ਗਿਆ। ਆਪਾਂ ਨੂੰ ਤੁਹਾਨੂੰ ਪਿੱਛੋਂ ਦੀ ਲੁੱਕ ਵੀ ਦਿਖਾਉਣਾ ਹੈਗੇ। ਦੇਖੋ ਇਹ ਵਾਲੀ ਲੁੱਕ ਆ ਗਈ, ਦੇਖੋ ਸਾਰੀ ਦੁਪੱਟਾ ਪੂਰਾ ਫੁੱਲ ਹੈਵੀ ਆਪਾਂ ਨੂੰ ਇਹਦਾ ਜਾਲ ਵਾਲਾ ਮਿਲੂਗਾ। ਤੁਸੀਂ ਹਨਾ ਆਪਣਾ ਜੇਕਰ ਇਹਦੇ ਨੀਚੇ ਨੈਟ ਵਗੈਰਾ, ਹੁਣ ਇਹ ਤਾਂ ਉਹ ਤਾਂ ਨੈਟ ਦੇ ਦੁਪੱਟੇ ਦੇ ਨੀਚੇ ਲਗਾਉਣ ਦੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ ਜੇ ਆਪਣਾ ਡਬਲ ਕੱਪੜਾ ਕਰ ਦਿਆਂਗੇ। ਤੇ ਔਰਗੈਂਜ਼ਾ ਦੇ ਉੱਪਰ ਔਰਗੈਂਜ਼ਾ ਦੇ ਉੱਪਰ ਆਪਾਂ ਨੂੰ ਨਹੀਂ ਜ਼ਰੂਰਤ ਪੈਂਦੀ ਹੁੰਦੀ ਨੀਚੇ ਕੱਪੜਾ ਵਗੈਰਾ ਲਗਾਉਣ ਦੀ। ਡਬਲ ਚੁੰਨੀ ਤੁਸੀਂ ਲੈਣੀ ਹੈਗੀ, ਨਾਲ ਆਪਣੀ ਪੋਟਲੀ ਵਗੈਰਾ ਤਿਆਰ ਕਰਵਾਉਣੀ ਹੈਗੀ, ਨਾਲ ਦੀ ਆਪਾਂ ਇਹਦੇ ਸਾਰਾ ਕੁਝ ਤਿਆਰ ਕਰਵਾਇਆ ਗਾ, ਪੋਟਲੀ ਵਗੈਰਾ ਵੀ ਤਿਆਰ ਕਰਵਾਈ ਹੈ, ਜੁੱਤੀ ਵੀ ਤਿਆਰ ਕਰਵਾਈ ਹੈ ਹਨਾ।
ਤੇ ਬਾਕੀ ਉਹ ਆਪਣੇ ਕੋਲ ਚੀਜ਼ਾਂ ਚਲੀਆਂ ਗਈਆਂ ਨੇ, ਕਿਉਂਕਿ ਕਾਹਲੀ ਕਾਹਲੀ ਦੇ ਵਿੱਚ ਆਪਾਂ ਹਨਾ ਇੰਨਾ ਕੁਝ ਨਹੀਂ ਉਹ ਕਰ ਸਕਦੇ, ਕਿਉਂਕਿ ਇਹਨਾਂ ਚੀਜ਼ਾਂ ਨੂੰ ਟਾਈਮ ਵੀ ਕਾਫੀ ਲੱਗਦਾ ਹੈਗਾ। ਤੁਸੀਂ ਘੱਟੋ ਘੱਟ ਜੇ ਆਪਣਾ ਬ੍ਰਾਈਡਲ ਲਹਿੰਗੇ ਦਾ ਆਰਡਰ ਦੇਣਾ, ਤੁਹਾਨੂੰ ਦੋ ਮਹੀਨੇ ਤਿੰਨ ਮਹੀਨੇ ਪਹਿਲਾਂ ਆਰਡਰ ਕਰੋ ਹਨਾ, ਵੀ ਫੇਰ ਹੀ ਐਵੇਂ ਚੀਜ਼ਾਂ ਆਪਣੇ ਤਿਆਰ ਹੁੰਦੀਆਂ ਨੇ, ਕਿਉਂਕਿ ਰੀਝ ਨਾਲ ਬਣਾਉਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ। ਇਹ ਵੀ ਨਹੀਂ ਹੁੰਦਾ ਹੈਗਾ ਆਪਾਂ ਕਾਹਲੀ ਕਾਹਲੀ ਫਾਹਾ ਵੱਢੋ, ਜਦੋਂ ਆਪਾਂ ਤੋਂ ਪੈ ਅਗਲੇ ਤੋਂ ਪੈਸੇ ਫੁੱਲ ਲੈ ਰਹੇ ਹੈਗੇ ਤਾਂ ਆਪਾਂ ਰੀਝ ਨਾਲ ਹੀ ਬਣਾ ਕੇ ਦੇਵਾਂਗੇ। ਅਗਲੇ ਦੀ ਵਿਆਹ ਵਾਲੀ ਚੀਜ਼ ਹੁੰਦੀ ਹੈਗੀ ਇਹ ਹਨਾ, ਚਾਵਾਂ ਨਾਲ ਹੰਢਾਉਣ ਵਾਲਾ ਆਪਣਾ ਜਿਹੜਾ ਹੁੰਦਾ ਪਾਉਣ ਵਾਲਾ ਇਹ ਆਪਣਾ ਕੰਮ ਹੁੰਦਾ ਗਾ ਸਾਰਾ ਹਨਾ, ਤਾਂ ਆਪਾਂ ਵਧੀਆ ਹੀ ਬਣਾ ਕੇ ਦਈਏ। ਇਸ ਕਰਕੇ ਤੁਸੀਂ ਆਪਣਾ ਆਰਡਰ ਜਿਹੜਾ ਕਰਨਾ ਗਾ ਇਹ ਘੱਟੋ ਘੱਟ ਸਾਨੂੰ ਤਿੰਨ ਮਹੀਨੇ ਦਾ ਟਾਈਮ ਜ਼ਰੂਰ ਦਿਓ, ਦੋ ਮਹੀਨੇ ਤਾਂ ਚਾਹੀਦੀ ਹੀ ਚਾਹੀਦੇ ਨੇਗੇ। ਬਾਕੀ ਆਪਾਂ ਨੀਚੇ ਦੇਖੋ ਇਦਾਂ ਇਹਦੇ ਇਹ ਵਾਲੀ ਨਾਲ ਦੀ ਹੀ ਪੱਟੀ ਵਗੈਰਾ ਲਗਾ ਕੇ ਲਹਿੰਗੇ ਦੇ ਤੁਸੀਂ ਗੋਲਡਨ ਵੀ ਲਗਵਾ ਸਕਦੇ ਹੋਗੇ, ਗੋਲਡਨ ਟਿਸ਼ੂ ਵੀ ਲਗਵਾ ਸਕਦੇ ਹੋ ਤੁਸੀਂ ਨੀਚੇ, ਠੀਕ ਹੈ। ਤੇ ਆਪਾਂ ਬਾਕੀ ਆਹ ਲਟਕਣ ਵਗੈਰਾ ਸਾਰੇ ਆਪਾਂ ਤੁਹਾਨੂੰ ਲਾ ਕੇ ਦੇਵਾਂਗੇ, ਜਿੱਦਾਂ ਤੁਸੀਂ ਕਹੋਗੇ ਜਿੱਪ ਵਗੈਰਾ ਜਿਵੇਂ ਉਹ ਤਾਂ ਲਹਿੰਗੇ ਤੇ ਲੱਗੇ ਹੀ ਹੁੰਦਾ ਹਨਾ, ਲਹਿੰਗੇ ਵਾਲੇ ਮਟੀਰੀਅਲ ਤੇ ਆਪਾਂ ਸਾਰਾ ਕੁਝ ਲਗਾਉਣੀ ਹੈਗੇ ਉਹ। ਬਾਕੀ ਤੁਸੀਂ ਆਪਣਾ ਜੇਕਰ ਸਿਲਕ ਵਗੈਰਾ ਤੇ ਤਿਆਰ ਕਰਵਾਉਣਾ ਹਨਾ, ਸਿਲਕ ਤੇ ਵੀ ਤਿਆਰ ਕਰਵਾ ਸਕਦੇ ਹੋਗੇ, ਸਿਲਕ ਦੇ ਫੈਬਰਿਕ ਤੇ, ਕਰੇਪ ਦੇ ਫੈਬਰਿਕ ਤੇ ਹਨਾ, ਜਿਵੇਂ ਤੁਹਾਨੂੰ ਪਸੰਦ ਜਿਹੜਾ ਫੈਬਰਿਕ ਤੁਸੀਂ ਚਾਹੋਗੇ। ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ, ਜੇਕਰ ਤਾਂ ਤੁਸੀਂ ਕੰਫਰਟ ਫੀਲ ਨਹੀਂ ਕਰਦੇ ਹੈਗੇ ਔਰਗੈਂਜ਼ਾ ਦੇ ਦੁਪੱਟੇ ਦੇ ਨਾਲ, ਤਾਂ ਤੁਸੀਂ ਆਪਣਾ ਚਨੂਨ ਵਗੈਰਾ ਨਾਲ ਲਗਵਾ ਸਕਦੇ ਹੋਗੇ। ਤੇ ਤੁਸੀਂ ਆਪਣਾ ਜਿਵੇਂ ਵੀ ਚਾਹੋ, ਜਿਹੜਾ ਫੈਬਰਿਕ, ਜਿਹੜਾ ਕਲਰ ਤੇ ਸਾਰੀ ਡਿਟੇਲ ਸਾਨੂੰ ਆਪਣੀ ਲਿਖ ਕੇ ਤੁਸੀਂ ਆਪਣਾ ਜਿਹੜਾ ਆਰਡਰ ਆ ਸਾਨੂੰ WhatsApp ਤੇ ਭੇਜ ਸਕਦੇ ਹੋਗੇ ਤੇ ਆਪਣਾ ਜਿਹੜਾ ਆਰਡਰ ਹੈਗਾ ਸਾਨੂੰ ਲਹਿੰਗੇ ਦਾ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਇੱਕ ਗੱਲ ਹੋਰ, ਜੇ ਇਹ ਆਪਾਂ ਪੂਰਾ ਹੈਵੀ ਬ੍ਰਾਈਡਲ ਲਹਿੰਗਾ ਤਿਆਰ ਕਰਵਾਇਆ, ਤੁਸੀਂ ਆਪਣੇ ਜਿਵੇਂ ਰੋਕਾ ਸੈਰਮਨੀ ਦੇ ਲਈ ਹਨਾ, ਜਾਂ ਤੁਸੀਂ ਜਾਗੋ ਦੇ ਲਈ ਤਿਆਰ ਕਰਵਾਉਣਾਗਾ, ਤਾਂ ਇਹਦੇ ਵਿੱਚੋਂ ਆਪਣਾ ਦੇਖ ਕੇ ਤੁਸੀਂ ਵਰਕ ਵਗੈਰਾ ਕੱਟ ਕਰਵਾ ਕੇ ਆਪਣਾ ਉੱਦਾਂ ਦੀ ਚੀਜ਼ ਤਿਆਰ ਕਰਵਾ ਕੇ ਲੈ ਸਕਦੇ ਹੋ। ਦੇਖੋ ਜਿਵੇਂ ਤਾਂ ਆਪਾਂ ਫੁੱਲ ਹੈਵੀ ਬਣਾ ਲਿਆ, ਤੁਸੀਂ ਨੀਚੇ ਵਾਲਾ ਫਲੇਅਰ ਰੱਖ ਸਕਦੇ ਹੋ ਜਾਂ ਸਾਰੇ ਲਹਿੰਗੇ ਦੇ ਵਿੱਚ ਇਕੱਲੀ ਆਹ ਵਾਲੀ ਬੂਟੀ ਰੱਖ ਸਕਦੇ ਹੋ, ਬੈਕ ਸਾਈਡ ਇਹਦਾ ਆਪਣਾ ਕੱਟ ਕਰਵਾ ਸਕਦੇ ਹੋ, ਇਹਦਾ ਜਾਲ ਕੱਟ ਕਰਵਾ ਸਕਦੇ ਹੋ ਤੇ ਆਪਣਾ ਇਦੋਂ ਹਲਕਾ ਤੁਸੀਂ ਜਾਗੋ ਫੰਕਸ਼ਨ ਦੇ ਲਈ, ਮਹਿੰਦੀ ਦੇ ਲਈ ਹਨਾ, ਤੁਸੀਂ ਆਪਣੇ ਵਿਆਹ ਸ਼ਾਦੀ ਦੇ ਲਈ ਤਿਆਰ ਕਰਵਾਉਣਾਗਾ ਤਾਂ ਉੱਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ ਆਪਣੀ ਰੋਕਾ ਸੈਰਮਨੀ ਦੇ ਲਈ ਹਨਾ। ਤਾਂ ਆਪਣੇ ਕੋਲ ਕਾਫੀ ਆਪਸ਼ਨ ਹੁੰਦੇ ਨੇ ਇਹਨਾਂ ਚੀਜ਼ਾਂ ਦੇ ਲਈ। ਤੁਸੀਂ ਆਪਣਾ ਸਾਰੀ ਡਿਟੇਲ ਸਾਨੂੰ ਦੱਸ ਕੇ ਜਿਵੇਂ ਵੀ ਤੁਸੀਂ ਤਿਆਰ ਕਰਵਾਉਣਾ ਹੋਇਆ ਤਾਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਲਦੀ ਹੀ ਆਪਾਂ ਮਿਲਦੇ ਹਾਂ ਵਧੀਆ ਕਿਸੇ ਹੋਰ ਐਦਾਂ ਦੇ ਆਰਡਰ ਦੇ ਨਾਲ। ਸਤਿ ਸ਼੍ਰੀ ਅਕਾਲ।